ਅਗਲੀ ਖਬਰ ਵਿੱਚ ਚਲੀਏ ਤੇ ਯੂਬਾ ਸਿਟੀ ਤੋਂ ਆ ਰਹੀ ਆ। Punjabi ਅਮੈਰੀਕਨ ਹੈਰੀਟੇਜ ਸੋਸਾਇਟੀ, ਉਹਨਾਂ ਨੇ ਆਪਣੇ ਸਾਰੇ ਜਿਹੜੇ ਉਹਨਾਂ ਦੇ ਮੈਂਬਰਸ ਹੈਗੇ ਆ, ਇਕੱਠੇ ਹੋ ਕੇ ਇਕਵੰਜਾ ਹਜ਼ਾਰ ਡਾਲਰ ਜਿਹੜਾ ਇਕੱਠਾ ਕੀਤਾ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਫਲੱਡ ਆਏ ਹੋਏ ਹੈਗੇ ਆ। ਇਸੇ ਤਰ੍ਹਾਂ ਇੱਕ ਦਸਵੰਧ ਨੈਟਵਰਕ ਕਰਕੇ ਜਿਹੜੀ ਆਰਗੇਨਾਈਜੇਸ਼ਨ ਆ ਨਾਨ ਪ੍ਰੋਫਿਟ, ਉਹਨਾਂ ਨੇ ਵੀ ਪੰਜਾਹ ਹਜ਼ਾਰ ਡਾਲਰ ਜਿਹੜਾ ਇਕੱਠਾ ਕੀਤਾ। ਸੋ ਟੋਟਲ ਇੱਕ ਲੱਖ ਇੱਕ ਹਜ਼ਾਰ ਡਾਲਰ ਇਕੱਠਾ ਕਰਕੇ ਇਹਨਾਂ ਨੇ ਖਾਲਸਾ ਏਡ ਨੂੰ ਦਿੱਤਾ ਹੈਗਾ, ਤਾਂ ਕਿ ਜਿਹੜੇ ਫਲੱਡ ਵਿਕਟਮਸ ਹੈਗੇ ਆ ਪੰਜਾਬ ਦੇ ਵਿੱਚ, ਉਹਨਾਂ ਤੱਕ ਇਹ ਮਨੀ ਪਹੁੰਚਾਇਆ ਜਾ ਸਕੇ। ਅ, ਤੇ ਉਹਨਾਂ ਨੇ ਦੱਸਿਆ ਵੀ ਇਹਦੇ ਸਾਰੇ ਕਾਸੇ ਦੇ ਲਈ ਅ, ਜਦੋਂ ਉਹਨੇ ਇਕੱਠ ਕੀਤਾ, ਸਤਿੰਦਰ ਸਰਤਾਜ, ਸੱਗੂ ਫੈਮਿਲੀ, ਸ਼ੇਰੇ ਪੰਜਾਬ ਕਲੱਬ ਤੇ ਹੋਰ ਬਹੁਤ ਸਾਰੇ ਜਿਹੜੇ ਡੋਨਰਸ ਆ, ਉਹਨਾਂ ਸਾਰਿਆਂ ਨੇ ਅ, ਜਿਹੜਾ ਆ ਧੰਨਵਾਦ ਕੀਤਾ। ਡਾਕਟਰ ਜਸਵੀਰ ਸਿੰਘ ਕੰਗ, ਉਹਨਾਂ ਨੇ ਮੇਰੇ ਨਾਲ ਵੀ ਗੱਲਬਾਤ ਕੀਤੀ, ਕਹਿੰਦੇ ਵੈਸੇ ਦੱਸਣਾ ਤਾਂ ਨਹੀਂ ਚਾਹੀਦਾ ਜਦੋਂ ਕਿਸੇ ਨੂੰ ਅ, ਦਸਵੰਧ ਦੇਈਦਾ, ਪਰ ਇਹ ਇੱਕ ਤਰ੍ਹਾਂ ਨਾਲ ਮੋਟੀਵੇਸ਼ਨ ਆ ਕਿ ਜੇ ਯੂਬਾ ਸਿਟੀ ਦੀਆਂ ਦੋ ਆਰਗੇਨਾਈਜੇਸ਼ਨਸ ਇੱਕ ਲੱਖ ਡਾਲਰ ਇਕੱਠਾ ਕਰਕੇ ਦੇ ਸਕਦੀਆਂ ਹੈਗੀਆਂ, ਬਾਕੀ ਵੀ ਆਪਣੇ ਜਿਹੜੇ ਭੈਣ ਭਰਾ ਹੈਗੇ, ਜਿੰਨੀ ਕੁ ਉਹਨਾਂ ਦੀ ਸਮਰੱਥਾ ਆ, ਆਪਣੇ ਆਪਣੇ ਏਰੀਏ 'ਚ ਆਪਣੇ ਆਪਣੇ ਜਿਹੜੀ ਵੀ ਆਰਗੇਨਾਈਜੇਸ਼ਨ ਨੂੰ ਤੁਸੀਂ ਪਸੰਦ ਕਰਦੇ ਹੋ, ਉਹਨਾਂ ਨੂੰ ਜਿਹੜਾ ਦਿਓ, ਤਾਂ ਕਿ ਇੱਕ ਤਰ੍ਹਾਂ ਦੇ ਨਾਲ ਮੋਟੀਵੇਸ਼ਨ ਹੋਵੇ। ਸੋ ਉਹਨਾਂ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇੱਕ ਲੱਖ ਇੱਕ ਹਜ਼ਾਰ ਡਾਲਰ ਇਕੱਠਾ ਕਰਕੇ ਖਾਲਸਾ ਏਡ ਨੂੰ ਦਿੱਤਾ ਤੇ ਜੋ ਪੰਜਾਬ ਦੇ ਫਲੱਡਸ ਦੇ ਵਿੱਚ ਅ, ਵੱਖ-ਵੱਖ ਅ, ਜਿਹੜੇ ਤਰੀਕਿਆਂ ਦੇ ਨਾਲ ਯੂਜ਼ ਕੀਤਾ ਜਾਊਗਾ।
ਜੀ, ਸੋ ਹੜ੍ਹ ਪੀੜਤਾਂ ਦੇ ਲਈ, ਪੰਜਾਬ ਹੜ੍ਹ ਪੀੜਤਾਂ ਦੇ ਲਈ ਜਿਹੜੀ Punjabi ਅਮੈਰੀਕਨ ਹੈਰੀਟੇਜ ਸੋਸਾਇਟੀ, ਜਿਹੜਾ ਸਿੱਖ ਕਮਿਊਨਿਟੀ ਸੈਂਟਰ ਆ ਉੱਥੇ ਅ, ਉੱਥੇ ਇਕੱਠਾ ਕਰਕੇ ਕੀਤਾ ਗਿਆ। ਸੋ ਦਸਵੰਧ ਵਾਲਿਆਂ ਨੇ ਕਹਿੰਦੇ ਵੀ ਇੱਕ ਹਿਸਾਬ ਦੇ ਨਾਲ ਉਹ ਮੈਚ ਕੀਤਾ। ਇਕਵੰਜਾ ਹਜ਼ਾਰ ਇਹਨਾਂ ਨੇ ਇਕੱਠਾ ਕੀਤਾ ਸੀ, ਪੰਜਾਹ ਹਜ਼ਾਰ ਉਹਨਾਂ ਵੱਲੋਂ ਦੇ ਕੇ, ਦੱਸੋ ਕੁੱਲ ਇੱਕ ਲੱਖ ਇੱਕ ਹਜ਼ਾਰ ਅ, ਡਾਲਰ ਦੀ ਜਿਹੜੀ ਰਾਹਤ ਆ ਉਹ ਅ, ਹੜ੍ਹ ਪੀੜਤਾਂ ਦੇ ਲਈ ਪੰਜਾਬ ਦੇ ਵਿੱਚ ਘਲਾਈ ਗਈ ਹੈਗੀ ਆ। ਸੋ ਹੋ ਸਕਦਾ ਵੀ ਹੋਰ ਵੀ ਕਈ ਥਾਵਾਂ ਦੇ ਉੱਤੇ ਇਦਾਂ ਦੇ ਉਪਰਾਲੇ ਜਿਹੜੇ ਉਹ ਚੱਲ ਰਹੇ ਹੋਣ।